ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਸਾਡੇ ਨਾਲ ਜੁੜਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੇ ਰੋਜ਼ਾਨਾ ਪੋਸਟਾਂ ਦੀ ਜਾਣਕਾਰੀ ਲਈ ਤੁਸੀਂ ਸਾਡੀ ਕੀ ਵੈਬਸਾਈਟ sarkariposta ਤੇ ਸਾਡੇ WhatsApp channel ਨਾਲ ਤੁਸੀਂ ਜੁੜ ਸਕਦੇ ਹੋ, ਤੇ ਨਾਲ ਹੀ ਸਾਡਾ Facebook ਜੋ ਪੇਜ ਹੈ ਜੀ Sewak info ਨੂੰ ਤੁਸੀਂ ਫੋਲੋ ਕਰੋਗੇ ਤਾਂ ਕਿ ਤੁਹਾਨੂੰ ਹਰ ਇੱਕ ਜਿਹੜੀ ਪੋਸਟ ਆਗੀ ਤੁਹਾਡੇ ਮੋਬਾਈਲ ਤੇ ਸਕਰੀਨ ਤੁਹਾਨੂੰ ਮਿਲ ਜਾ ਕਰੂ। ਠੀਕ ਹੈ ਜੀ। ਜਿਹੜੀ ਆਪਾਂ ਹੁਣ ਦੀ ਵੈਕੈਂਸੀ ਦੀ ਗੱਲ ਕਰਨ ਜਾ ਰਹੇ ਹਾਂਗੇ, ਉਹ ਹੈਗੀ ਇੰਡੀਅਨ ਆਰਮੀ। ਇੰਡੀਅਨ ਆਰਮੀ ਦੇ ਵਿੱਚ ਭਰਤੀ ਆਈ ਹੋਈ ਹੈ, ਜਿਨ੍ਹਾਂ ਨੂੰ ਕਿ ਮੁੰਡੇ ਕੁੜੀਆਂ ਦੋਨੋਂ ਹੀ ਫਾਰਮ ਭਰ ਸਕਦੇ ਹਨ ਜੀ। ਤੇ ਇਹਦੇ ਬਾਰੇ ਆਪਾਂ ਗੱਲ ਕਰਾਂਗੇ ਪੂਰੀ। ਠੀਕ ਹੈ ਜੀ। ਬਹੁਤ ਵਧੀਆ ਭਰਤੀ ਹੈ ਜੀ, ਤੁਸੀਂ ਇੱਥੇ ਜਾ ਕੇ ਅਪਲਾਈ ਕਰ ਸਕਦੇ ਹੋ। ਹਾਂਜੀ, ਭਾਰਤੀ ਫੌਜ ਅਗਨੀਵੀਰ ਦੀ ਜਿਹੜੀ ਭਰਤੀ ਹੈ ਜੀ, ਅਗਨੀਵੀਰ ਮਤਲਬ ਇਹ ਚਾਰ ਸਾਲ ਲਈ ਭਰਤੀ ਹੈ ਜੀ। ਠੀਕ ਹੈ ਜੀ। ਤੇ ਜਿਹਦੇ ਵਿੱਚ ਗੱਲ ਕਰੀਏ ਪ੍ਰੀਖਿਆ ਹੈਗੀ ਕਿ ਸਭ ਤੋਂ ਪਹਿਲਾਂ ਤੁਹਾਨੂੰ ਮੈਂ ਦੱਸਦਾ ਫਾਰਮ ਭਰਨ ਦੀ ਲਾਸਟ ਡੇਟ ਕਦੋਂ ਆ। ਫਾਰਮ ਭਰਨ ਦੀ ਜਿਹੜੀ ਆਖਰੀ ਮਿਤੀ ਹੈ ਜੀ, ਉਹ ਬਾਈ ਮਾਰਚ ਦੋ ਹਜ਼ਾਰ ਚੌਵੀ ਹੈ ਜੀ। ਤਾਂ ਕਿ ਇਸ ਤਰੀਕ ਤੋਂ ਪਹਿਲਾਂ ਪਹਿਲਾਂ ਤੁਸੀਂ ਆਪਣੇ ਜਿਹੜੇ ਫਾਰਮ ਨੇ ਸਬਮਿਟ ਕਰਵਾ ਦਿਓ ਜੀ। ਠੀਕ ਹੈ ਜੀ। ਉਸ ਤੋਂ ਬਾਅਦ ਗੱਲ ਕਰੀਏ ਜੋ ਇਹਦਾ ਐਗਜ਼ਾਮ ਹੋਣਾ ਜੀ, ਪ੍ਰੀਖਿਆ ਹੋਣੀ ਹੈ, ਪਹਿਲਾਂ ਪ੍ਰੀਖਿਆ ਹੋਊਗੀ, ਉਸ ਤੋਂ ਬਾਅਦ ਫਿਜ਼ੀਕਲ ਹੋਊਗਾ, ਜੋ ਪੇਪਰ ਦੇ ਵਿੱਚ ਸਿਲੈਕਸ਼ਨ ਹੋਣਗੇ। ਜਿਹੜੀ ਪ੍ਰੀਖਿਆ ਦੀ ਮਿਤੀ ਹੈ ਜੀ, ਉਹ ਬਾਈ ਅਪ੍ਰੈਲ ਦੀ ਆ ਦੋ ਹਜ਼ਾਰ ਚੌਵੀ ਦੀ। ਠੀਕ ਹੈ ਜੀ। ਹੁਣ ਗੱਲ ਕਰੀਏ ਐਪਲੀਕੇਸ਼ਨ ਫੀਸ, ਜੋ ਜਨਰਲ, ਐਸਸੀ ਯਾਨੀ ਕਿ ਓਬੀਸੀ ਵਾਲੇ ਨੇ ਜਾਂ ਐਸਸੀ ਐਸਟੀ ਵਾਲੇ, ਉਹਨਾਂ ਨੂੰ ਢਾਈ ਸੌ ਰੁਪਏ ਫੀਸ ਹੈ ਜਿਹੜੀ ਆਨਲਾਈਨ ਉਹਨਾਂ ਨੇ ਪੇਮੈਂਟ ਕਰਨੀ ਹੈ ਜੀ। ਠੀਕ ਹੈ ਜੀ। ਉਹ ਤੁਸੀਂ ਕਿਸੇ ਵੀ credit card, debit card, U P I ਤੋਂ ਤੁਸੀਂ ਕਟਵਾ ਸਕਦੇ ਹੋ। ਹੁਣ ਗੱਲ ਕਰੀਏ ਉਮਰ, ਉਮਰ ਦੀ ਗੱਲ ਕਰੀਏ ਸਾਢੇ ਸਤਾਰਾਂ ਤੋਂ ਲੈ ਕੇ ਜੀ ਇੱਕੀ ਸਾਲ ਦੇ ਵਿੱਚ ਤੁਹਾਡੀ ਉਮਰ ਹੈਗੀ ਆ ਤਾਂ ਤੁਸੀਂ ਅਪਲਾਈ ਕਰਨ ਦੇ ਯੋਗ ਹੋ, ਮੁੰਡੇ ਕੁੜੀਆਂ। ਠੀਕ ਹੈ ਜੀ। ਤੇ ਗੱਲ ਕਰੀਏ ਇੱਕ ਅਕਤੂਬਰ ਦੋ ਹਜ਼ਾਰ ਤਿੰਨ ਤੋਂ ਲੈ ਕੇ ਜੀ ਇੱਕ ਅਪ੍ਰੈਲ ਦੋ ਹਜ਼ਾਰ ਸੱਤ ਦੇ ਵਿੱਚ ਤੁਹਾਡੀ ਜਿਹੜੀ ਉਮਰ ਹੈ, ਇਹ ਤੁਸੀਂ ਦੇਖ ਲਓ। ਇੱਕ ਅਕਤੂਬਰ ਦੋ ਹਜ਼ਾਰ ਤਿੰਨ ਤੋਂ ਉਮਰ ਤੁਹਾਡੀ ਜਿਹੜੀ ਘੱਟ ਨਹੀਂ ਹੋਣੀ ਚਾਹੀਦੀ ਤੇ ਇੱਕ ਅਪ੍ਰੈਲ ਦੋ ਹਜ਼ਾਰ ਸੱਤ ਤੋਂ ਜਿਹੜੀ ਉਮਰ ਹੈ ਜੀ ਤੁਹਾਡੀ, ਉਹ ਵੱਧ ਨਹੀਂ ਹੋਣੀ ਚਾਹੀਦੀ। ਠੀਕ ਹੈ ਜੀ। ਤੇ ਉਸ ਤੋਂ ਬਾਅਦ ਆਪਾਂ ਅੱਗੇ ਨੈਕਸਟ ਚੱਲਦੇ ਹਾਂ। ਡਿਟੇਲ ਤੁਹਾਨੂੰ ਸਾਰੀ ਹੀ ਦੱਸ ਦਿੱਤੀ ਹੈ ਜੀ, ਏਜ ਵਗੈਰਾ, ਫੀਸ ਵਗੈਰਾ। ਇਹਦੇ ਵਿੱਚ ਅਲੱਗ-ਅਲੱਗ ਪੋਸਟਾਂ ਨੇ, ਜਿਵੇਂ ਗੱਲ ਕਰੀਏ ਅਗਨੀਵੀਰ ਜੀਡੀ, ਜੋ ਕਿ ਮੋਸਟਲੀ ਜ਼ਿਆਦਾ ਸਟੂਡੈਂਟ ਇਹ ਭਰਦੇ ਨੇ ਪੋਸਟ, ਜਿਹਦੇ ਵਿੱਚ ਦਸਵੀਂ ਪਾਸ ਚਾਹੀਦੀ ਆ। ਦਸਵੀਂ ਦੇ ਵਿੱਚ ਘੱਟੋ ਘੱਟ ਤੁਹਾਡੇ ਪੰਤਾਲੀ ਪਰਸੈਂਟ ਮਾਰਕਸ ਹੋਣੇ ਚਾਹੀਦੇ ਨੇ, ਤੇਤੀ ਪਰਸੈਂਟ ਹਰ ਇੱਕ ਸਬਜੈਕਟ 'ਚ ਹੋਣੇ ਚਾਹੀਦੇ ਨੇ, ਯਾਨੀ ਕਿ ਸਾਰੇ ਸਬਜੈਕਟ ਤੁਸੀਂ ਪਾਸ ਹੋਣੇ ਚਾਹੀਦੇ ਹੋ। ਠੀਕ ਹੈ ਜੀ। ਇਹ ਹੈਗੀ ਅਗਨੀਵੀਰ। ਉਸ ਤੋਂ ਬਾਅਦ ਜੋ ਟ੍ਰੇਡਮੈਨ ਨੇ, ਕਲਰਕ ਨੇ, ਕਲਰਕ ਦੀ ਗੱਲ ਕਰੀਏ ਬਾਰ੍ਹਵੀਂ ਪਾਸ ਹੋਵੇ ਤੁਹਾਡੇ ਕੋਲੇ, ਨਾਲ ਟਾਈਪਿੰਗ ਸਕਿੱਲ ਹੋਣੀ ਚਾਹੀਦੀ ਹੈ ਇਹ ਕਲਰਕ ਲਈ। ਜੇ ਕੋਈ ਸਟੋਰ ਕੀਪਰ ਜਾਂ ਟ੍ਰੇਡਮੈਨ ਲਈ ਭਰਦਾ, ਉਹ ਅੱਠਵੀਂ ਪਾਸ ਵਾਲਾ ਵੀ ਚੱਲ ਜੂ। ਠੀਕ ਹੈ ਜੀ। ਉਹ ਅੱਠਵੀਂ ਪਾਸ ਵਾਲੇ ਕੈਂਡੀਡੇਟ ਭਰ ਸਕਦੇ ਨੇ ਫਾਰਮ। ਤੇ ਉਸ ਤੋਂ ਬਾਅਦ ਜੋ ਇਹਦੇ ਵਿੱਚ ਰਨਿੰਗ ਵੀ ਹੋਣਾ ਹੋਣੀ ਹੈ, ਫਿਜ਼ੀਕਲ ਤੁਸੀਂ ਦੇਖ ਸਕਦੇ ਹੋਗੇ, ਸੋਲਾਂ ਸੌ ਕਿਲੋਮੀਟਰ ਰਨਿੰਗ ਹੋਣੀ ਹੈ ਜੀ। ਠੀਕ ਹੈ ਜੀ, ਜਿਹਦੇ ਵਿੱਚ ਕਿ ਪੰਜ ਮਿੰਟ ਤੀਹ ਸਕਿੰਟ 'ਚ ਕਰਨਾ ਹੈਗਾ। ਉਸ ਤੋਂ ਬਾਅਦ ਗਰੁੱਪ ਸੈਕਿੰਡ ਆ ਗਿਆ, ਪੰਜ ਮਿੰਟ ਇਕੱਤੀ ਸਕਿੰਟ ਨੇ। ਅਲੱਗ-ਅਲੱਗ ਗਰੁੱਪ ਨੇ ਜੀ ਇਹਨਾਂ ਦੇ, ਅਲੱਗ-ਅਲੱਗ ਜੋ ਜੋ ਜੰਪ ਵਗੈਰਾ ਤੁਹਾਡੇ ਹੋਣਗੇ, ਯਾਨੀ ਕਿ ਹਰ ਇੱਕ ਦਾ ਕੀ ਹੈ ਤੁਹਾਨੂੰ ਇੱਥੇ ਪੁਆਇੰਟ ਨੰਬਰ ਮਿਲਣਗੇ, ਉਹ ਦੇਖੇ। ਠੀਕ ਹੈ ਜੀ। ਉਸ ਤੋਂ ਬਾਅਦ ਅਲੱਗ-ਅਲੱਗ ਤੁਸੀਂ ਕਿਹੜੇ ਡਿਵੀਜ਼ਨ ਨਾਲ ਆਉਂਦੇ, ਯਾਨੀ ਕਿ ਤੁਸੀਂ ਕਿਹੜੇ ਏਆਰ ਨਾਲ ਸੰਬੰਧ ਕਰਦੇ ਹੋ, ਜਿਵੇਂ ਏਆਰ ਦੀ ਗੱਲ ਕਰੀਏ ਆਪਾਂ। ਠੀਕ ਹੈ ਜੀ। ਤਾਂ ਤੁਸੀਂ ਪੂਰਾ ਡਿਟੇਲਸ ਨੋਟੀਫਿਕੇਸ਼ਨ ਇੱਕ ਵਾਰੀ ਰੀਡ ਜ਼ਰੂਰ ਕਰੋ ਅਪਲਾਈ ਕਰਨ ਤੋਂ ਪਹਿਲਾਂ। ਇੱਥੇ ਤੁਹਾਡੇ ਕੋਲ ਪੂਰਾ ਆਫੀਸ਼ੀਅਲ ਨੋਟੀਫਿਕੇਸ਼ਨ ਆ ਜਾਊਗਾ ਜੀ। ਠੀਕ ਆ। ਆ ਕੈਪਚਾ ਭਰ ਕੇ ਤੁਸੀਂ ਇੱਥੇ ਜਾ ਕੇ ਦੇਖ ਸਕਦੇ ਹੋ, ਜਿਸ ਤਰ੍ਹਾਂ ਆਪਾਂ ਕੈਪਚਾ ਭਰਾਂਗੇ।
ਠੀਕ ਹੈ ਜੀ। ਇਹ ਕਈ ਵਾਰ ਤੁਸੀਂ ਦੁਬਾਰਾ ਵੀ ਰੀਟਰਾਈ ਕਰ ਸਕਦੇ ਹੋ ਕੈਪਚਾ। ਇੱਥੇ ਤੁਹਾਡੇ ਕੋਲ ਸਾਰੇ ਹੀ ਯਾਨੀ ਕਿ ਨੋਟੀਫਿਕੇਸ਼ਨ ਆ ਜਾਣਗੇ, ਠੀਕ ਹੈ ਜੀ। ਇੱਥੇ ਤੁਸੀਂ ਪਟਿਆਲਾ ਜੋ ਜੋ ਵੀ ਤੁਹਾਡੀ ਰੀਜਨ ਨਾਲ ਤੁਸੀਂ ਉਹ ਭਰ ਸਕਦੇ ਹੋ। ਜਿਵੇਂ ਪਟਿਆਲੇ ਗੱਲ ਕਰੀਏ, ਪਟਿਆਲਾ ਆ ਗਿਆ, ਦੇਖੋ ਜੀ, ਇਹ ਤੇ ਕਲਿੱਕ ਕਰਾਂਗੇ ਆਪਾਂ, ਨੋਟੀਫਿਕੇਸ਼ਨ ਆ ਜਾਊਗਾ ਪੂਰਾ। ਇੱਕ ਵਾਰੀ ਫਾਰਮ ਭਰਨ ਤੋਂ ਬਾਅਦ ਨੋਟੀਫਿਕੇਸ਼ਨ ਭਰ ਦਿਓ। ਕਿਸੇ ਵੀ ਇੰਟਰਨੈਟ ਕੈਫੇ ਤੁਸੀਂ ਜਾ ਕੇ ਫਾਰਮ ਹੈ ਜੀ ਅਪਲਾਈ ਕਰ ਸਕਦੇ ਹੋ। ਤੁਹਾਨੂੰ ਪੂਰੀ ਡਿਟੇਲ ਦੱਸੀ ਹੈ ਕੱਲੀ ਕੱਲੀ ਪੋਸਟ ਬਾਰੇ, ਕਿੰਨੀ ਪੜ੍ਹਾਈ ਹੈ ਜੀ, ਕਿੰਨੀ ਹਾਈਟ ਆ, ਠੀਕ ਹੈ ਜੀ, ਸਭ ਕੁਝ ਦੱਸਿਆ ਗਿਆ ਇਹਦੇ ਵਿੱਚ ਡਿਟੇਲ 'ਚ। ਤਾਂ ਮੈਂ ਆਸ਼ਾ ਕਰਦਾ ਤੁਹਾਨੂੰ ਮੇਰੇ ਦੁਆਰਾ ਦਿੱਤੀ ਗਈ ਜਿਹੜੀ ਜਾਣਕਾਰੀ ਪਸੰਦ ਆਈ ਹੋਊਗੀ, ਤਾਂ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰ ਦਿਓ, ਠੀਕ ਹੈ ਜੀ। ਅਪਲਾਈ ਇੱਥੇ ਆਪਸ਼ਨ ਜਾ ਕੇ ਤੁਸੀਂ ਅਪਲਾਈ ਵੀ ਕਰ ਸਕਦੇ ਹੋ। ਤਾਂ ਸਾਡਾ ਜਿਹੜਾ ਫੇਸਬੁੱਕ ਚੈਨਲ ਆ ਜੀ, ਯਾਨੀ ਕਿ ਪੇਜ ਬਣਿਆ ਹੋਇਆ Sewak info, ਉਹਨੂੰ ਤੁਸੀਂ ਬਿਲਕੁਲ ਮੰਨ ਕੇ ਚਲੋ ਭੁੱਲ ਨਾ ਜਾਓ ਫੋਲੋ ਕਰਨ ਤੋਂ ਬਿਨਾਂ, ਉਹਨੂੰ ਫੋਲੋ ਕਰ ਲਓ ਜੀ, ਠੀਕ ਹੈ। Sewak info ਆ ਦੇਖੋਗੇ ਤੁਸੀਂ, ਜਿਹਦੇ ਤਕਰੀਬਨ ਇੱਕ ਕੇ ਸਬਸਕ੍ਰਾਈਬ ਹੋ ਚੁੱਕੇ ਨੇ। ਤੁਹਾਡਾ ਬਹੁਤ ਬਹੁਤ ਧੰਨਵਾਦ ਜਿੰਨਾ ਵੀ ਸਟੂਡੈਂਟਾਂ ਨੇ ਯਾਨੀ ਕਿ ਫਰੈਂਡਾਂ ਨੇ ਮੇਰਾ ਇਹ ਚੈਨਲ ਨੂੰ ਫੋਲੋ ਕੀਤਾ ਹੋਇਆ। ਤਾਂ ਜਿਹੜੇ ਬਾਕੀ ਕੈਂਡੀਡੇਟ ਨੇ ਤਾਂ ਕਿਰਪਾ ਕਰਕੇ ਇਹਨੂੰ ਫੋਲੋ ਕਰੋ। ਆਪਣੇ ਫਰੈਂਡ ਸਰਕਲ ਦੇ ਵਿੱਚ ਤੁਸੀਂ ਕੀ ਹੈ ਆਪਣੀ ਇਸ ਪੋਸਟ ਨੂੰ ਸ਼ੇਅਰ ਕਰੋ ਫੇਸਬੁੱਕ ਤੇ, ਤਾਂ ਕਿ ਉਹ ਵੀ ਸਾਡੇ ਨਾਲ ਜੁੜ ਸਕਣ। ਤਾਂ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਜੈ ਹਿੰਦ।